ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਕਲਾਸ ਲੈ ਕੇ, ਤੇ ਕਲਾਸ ਹੈ ਦੋਸਤੋ ਆਪਣੀ ਪੰਜਾਬੀ ਪੇਪਰ A ਵਾਸਤੇ। ਇਸ ਤੋਂ ਪਹਿਲਾਂ ਆਪਣੀ ਪੰਜਾਬ ਜੀਕੇ ਦੀ ਕਲਾਸਾਂ ਕੰਟੀਨਿਊ ਸੀ, ਬਟ ਹੁਣ ਆਪਾਂ ਅਲਟਰਨੇਟਿਵ ਕਰਾਂਗੇ। ਅੱਜ ਆਪਣੀ ਪੇਪਰ A ਵਾਸਤੇ ਪੰਜਾਬੀ ਦੀ ਕਲਾਸ ਹੈ ਤੇ ਇਹ ਜਿਹੜੀ ਕਲਾਸ ਹੈ ਦੋਸਤੋ, ਇਹ ਬਹੁਤ ਹੀ ਧਿਆਨ ਨਾਲ ਤੁਸੀਂ ਅਟੈਂਡ ਕਰਨੀ ਹੈ, ਠੀਕ ਹੈ। ਇਸ ਦੇ ਵਿੱਚ ਜਿੰਨੇ ਵੀ ਛੇ ਸੱਤ ਕੁਐਸਚਨ ਹੈ, ਇਹ ਮੈਂ ਪੰਜਾਬ ਪਟਵਾਰੀ ਤੋਂ ਕੁਐਸਚਨ ਚੱਕਿਆ, ਫਾਇਰਮੈਨ ਤੋਂ ਵੀ ਜਿਹੜਾ ਕੁਐਸਚਨ ਕੱਢਿਆ ਗਿਆ ਹੈ, ਸੀਡੀਪੀਓ ਦੇ ਪੇਪਰ ਦੇ ਵਿੱਚੋਂ ਕੁਐਸਚਨ ਕੱਢਿਆ ਗਿਆ। ਇਸ ਤੋਂ ਇਲਾਵਾ ਇੱਕ ਦੋ ਹੋਰ ਪੇਪਰ ਜਿਹੜੇ ਹੈ, ਕਲਰਕ ਜਿਹੜਾ ਪੇਪਰ ਸੀ ਪਿਛਲਾ, ਉਸ ਦੇ ਵਿੱਚੋਂ ਵੀ ਕੁਐਸਚਨ ਕੱਢਿਆ ਗਿਆ। ਸੋ ਸਾਰੇ ਪੇਪਰਾਂ ਦੇ ਵਿੱਚੋਂ ਜਿਹੜੇ ਕੁਐਸਚਨ ਕੱਢੇ ਗਏ ਹੈ ਤੇ ਮੈਕਸਿਮਮ ਇੱਥੇ ਦੋਸਤੋ ਛੇ ਸੱਤ ਕੁਐਸਚਨ ਹੀ ਬਣੇ ਹੈ। ਉਸ ਤੋਂ ਬਾਅਦ ਕੁਐਸਚਨ ਜਿਹੜੇ ਰਿਪੀਟ ਹੋਣ ਲੱਗੇ। ਸੋ ਇਹ ਮੰਨ ਲਿਓ ਵੀ ਅੱਜ ਦੇ ਜੇ ਤੁਸੀਂ ਸਾਰੇ ਕੁਐਸਚਨ ਸਹੀ ਕਰਦੇ ਹੋ ਤਾਂ ਪੇਪਰ A ਦੇ ਵਿੱਚ ਤੁਹਾਡਾ ਇੱਕ ਨੰਬਰ ਜਿਹੜਾ ਉਹ ਪੱਕਾ ਹੋ ਜਾਏਗਾ ਤੇ ਪਿੱਛੇ ਰਹਿ ਜਾਣਗੇ ਜੀ ਚੌਵੀ ਨੰਬਰ। ਤੇ ਇਹ ਵੀ ਆਪਾਂ ਬਹੁਤ ਹੀ ਛੇਤੀ ਕਰਾਂਗੇ ਕਵਰ, ਕਿਉਂਕਿ ਡੇਲੀ ਆਪਾਂ ਹੁਣ ਟੌਪਿਕ ਕਵਰ ਕਰਾਂਗੇ। ਜਿਵੇਂ ਅੱਜ ਦਿਨਾਂ ਦਾ ਟੌਪਿਕ ਹੋ ਗਿਆ, ਕੱਲ ਮਹੀਨੇ ਵਾਲਾ ਟੌਪਿਕ ਕਵਰ ਕਰਾਂਗੇ, ਫਿਰ ਆਪਾਂ ਨੰਬਰਾਂ ਵਾਲਾ ਟੌਪਿਕ ਕਵਰ ਕਰਾਂਗੇ। ਇਸੇ ਹਿਸਾਬ ਦੇ ਨਾਲ ਆਪਾਂ ਜਿਹੜੇ ਕੁਝ ਟੌਪਿਕ ਹੈ ਕਵਰ ਕਰਾਂਗੇ ਜਿਹੜੇ ਕਿ ਇੱਕ ਸੌ ਇੱਕ ਪਰਸੈਂਟ ਪੇਪਰ ਦੇ ਵਿੱਚ ਪੁੱਛੇ ਹੀ ਜਾਂਦੇ ਹੈ, ਠੀਕ ਹੈ। ਸੋ ਹੁਣ ਜ਼ਿਆਦਾ ਤੁਹਾਡਾ ਟਾਈਮ ਵੇਸਟ ਨਹੀਂ ਕਰਦੇ, ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ। ਤੇ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ ਹੈ ਤੇ ਫਟਾਫਟ ਤੁਸੀਂ ਦੱਸ ਦੇਣਾ ਹੈ ਕਿ ਇੱਥੇ ਜਿਹੜੇ ਸ਼ੁੱਕਰਵਾਰ ਦੇ ਸਪੈਲਿੰਗ ਲਿਖੇ ਹੋਏ ਹੈ, ਇਹਨਾਂ ਵਿੱਚੋਂ ਕਿਹੜਾ ਸਪੈਲਿੰਗ ਜਿਹੜਾ ਉਹ ਸਹੀ ਹੈ। ਦੱਸ ਦਿਓ ਬਾਈ ਫਟਾਫਟ, ਇਹਨਾਂ ਦੇ ਵਿੱਚੋਂ ਕਿਹੜਾ ਸਪੈਲਿੰਗ ਸ਼ੁੱਕਰਵਾਰ ਦਾ ਜਿਹੜਾ ਹੈ ਉਹ ਸਹੀ ਹੈ। ਤਾਂ ਸਹੀ ਜਵਾਬ ਕੀ ਹੋਏਗਾ ਬਾਈ? ਪਹਿਲਾਂ ਤਾਂ ਸਾਰੇ ਕੈਂਡੀਡੇਟ ਟਰਾਈ ਕਰੋ, ਪੰਜ, ਦਸ, ਪੰਦਰਾਂ, ਵੀਹ ਜਿੰਨੇ ਵੀ ਤੁਸੀਂ ਦੇਖ ਰਹੇ ਹੋ ਬਾਈ, ਸਾਰੇ ਟਰਾਈ ਕਰੋ, ਕਿਉਂਕਿ ਇਸ ਤੋਂ ਸੌਖੇ ਕੁਐਸਚਨ ਤਾਂ ਹੁਣ ਕੀ ਹੀ ਬਣਨਗੇ। ਇਹ ਸਭ ਤੋਂ ਬੇਸਿਕ ਕੁਐਸਚਨ ਹੈ ਜਿਹੜੇ ਤੁਸੀਂ ਸ਼ਾਇਦ ਚੌਥੀ ਪੰਜਵੀਂ ਤੋਂ ਪੜ੍ਹਨੇ ਸਟਾਰਟ ਕੀਤੇ ਸੀ। ਤਾਂ ਸ਼ੁੱਕਰਵਾਰ ਦਾ ਦੋਸਤੋ ਇੱਥੇ ਜਿਹੜਾ ਆਪਸ਼ਨਾਂ ਦੇ ਅਕੋਰਡਿੰਗ ਸਹੀ ਸਪੈਲਿੰਗ ਹੈ ਜੀ ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਤੇ ਸ਼ੁੱਕਰਵਾਰ ਦਾ ਦੋਸਤੋ ਕੁਐਸਚਨ ਤੁਸੀਂ ਮੰਨ ਕੇ ਚੱਲਿਓ ਪੰਜ ਵਾਰ ਤੋਂ ਉੱਤੇ ਰਿਪੀਟ ਹੋ ਚੁੱਕਿਆ ਹੈ। ਦੋ ਤਿੰਨ ਵਾਰ ਤਾਂ ਇਦਾਂ ਦਾ ਸੇਮ ਹੀ ਆਪਸ਼ਨ ਦੇ ਨਾਲ ਰਿਪੀਟ ਹੋਇਆ, ਇੱਕ ਦੋ ਵਾਰ ਆਪਸ਼ਨਾਂ ਦੇ ਵਿੱਚ ਜਿਹੜਾ ਥੋੜਾ ਜਿਹਾ ਗੇਮ ਖੇਡਿਆ ਗਿਆ, ਉਹ ਵੀ ਕੁਐਸਚਨ ਮੈਂ ਸ਼ਾਮਿਲ ਕਰਿਆ। ਆਪਾਂ ਨੈਕਸਟ ਕੁਐਸਚਨਾਂ ਦੇ ਵਿੱਚ ਉਸ ਨੂੰ ਵੀ ਦੇਖਾਂਗੇ। ਤਾਂ ਇਸ ਦਾ ਸਹੀ ਜਵਾਬ ਹੋ ਜਾਏਗਾ ਜੀ ਸ਼ੁੱਕਰਵਾਰ। ਇਸ ਤਰੀਕੇ ਨਾਲ ਜਿਹੜਾ ਸ਼ੁੱਕਰਵਾਰ ਪਾਇਆ ਜਾਂਦਾ ਹੈ ਉਹ ਬਿਲਕੁਲ ਸਹੀ ਹੈ। ਤੇ ਨੈਕਸਟ ਜਿਹੜਾ ਕੁਐਸਚਨ ਹੈ ਦੋਸਤੋ, ਇਸ ਦੇ ਵਿੱਚ ਐਤਵਾਰ ਦਾ ਸਹੀ ਸਪੈਲਿੰਗ ਤੁਹਾਡੇ ਤੋਂ ਪੁੱਛਿਆ ਗਿਆ ਹੈ। ਤਾਂ ਐਤਵਾਰ ਦਾ ਦੋਸਤੋ ਸਹੀ ਸਪੈਲਿੰਗ ਜਿਹੜਾ ਹੋਏਗਾ ਕਿਹੜਾ ਹੋਏਗਾ? ਤਾਂ ਸਹੀ ਸਪੈਲਿੰਗ ਦੋਸਤੋ ਆਪਸ਼ਨਾਂ ਦੇ ਅਕੋਰਡਿੰਗ ਬਣ ਜਾਏਗਾ ਜੀ ਆਪਸ਼ਨ A ਬਿਲਕੁਲ ਸਹੀ ਹੈ, ਠੀਕ ਹੈ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਜਿਹੜਾ ਆਪਣਾ ਨੈਕਸਟ ਕੁਐਸਚਨ ਹੈ ਬਈ, ਇਸ ਦੇ ਵਿੱਚ ਤੁਹਾਡੇ ਤੋਂ ਵੀਰਵਾਰ ਦਾ ਸਹੀ ਸਪੈਲਿੰਗ ਪੁੱਛਿਆ ਗਿਆ ਹੈ ਤੇ ਸਾਰੇ ਕੈਂਡੀਡੇਟ ਬਾਈ ਜਵਾਬ ਦਿਓ ਕਿ ਵੀਰਵਾਰ ਦਾ ਸਹੀ ਸਪੈਲਿੰਗ ਕੀ ਹੋਏਗਾ। ਤਾਂ ਵੀਰਵਾਰ ਦਾ ਦੋਸਤੋ ਜਿਹੜਾ ਸਹੀ ਸਪੈਲਿੰਗ ਹੋਣ ਵਾਲਾ ਬਈ ਕਿਹੜਾ ਹੋਣ ਵਾਲਾ ਹੈ? ਆਪਸ਼ਨ ਸੀ ਤੇ ਜਿਹੜਾ ਵੀਰਵਾਰ ਲਿਖਿਆ ਦੋਸਤੋ ਇਹ ਬਿਲਕੁਲ ਸਹੀ ਹੋਣ ਵਾਲਾ ਹੈ, ਠੀਕ ਹੈ। ਤਾਂ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੋ ਜਾਏਗਾ। ਹੁਣ ਚੱਲਦੇ ਆਪਾਂ ਨੈਕਸਟ ਸਵਾਲ ਦੇ ਵੱਲ। ਤੇ ਇਹ ਜਿਹੜਾ ਕੁਐਸਚਨ ਹੈ ਦੋਸਤੋ, ਇਹ ਥੋੜਾ ਜਿਹਾ ਘੁਮਾ ਕੇ ਪੁੱਛਿਆ ਗਿਆ ਸੀ, ਹੈ ਇਹ ਵੀ ਸ਼ੁੱਕਰਵਾਰ ਬਾਰੇ, ਬਟ ਕੁਐਸਚਨ ਨੂੰ ਥੋੜਾ ਜਿਹਾ ਘੁਮਾਇਆ ਗਿਆ ਹੈ। ਮੈਂ ਤੁਹਾਨੂੰ ਕਿਹਾ ਸੀ ਵੀ ਇੱਕ ਦੋ ਕੁ ਕੁਐਸਚਨ ਸੀ ਜਿਸ ਦੇ ਆਪਸ਼ਨਾਂ ਦੇ ਨਾਲ ਜਿਹੜਾ ਥੋੜਾ ਜਿਹਾ ਖੇਡਿਆ ਗਿਆ ਸੀ। ਇਸ ਦੇ ਵਿੱਚੋਂ ਇੱਕ ਪਹਿਲਾ ਇੱਕ ਕੁਐਸਚਨ ਇਹ ਹੈ, ਤਾਂ ਇਸ ਦੇ ਵਿੱਚ ਦੋਸਤੋ ਤੁਸੀਂ ਦੱਸਣਾ ਕਿ ਹੇਠ ਲਿਖੇ ਜਿਹੜੇ ਸਪੈਲਿੰਗ ਹੈ, ਇਹਨਾਂ ਦੇ ਵਿੱਚੋਂ ਸ਼ੁੱਧ ਪੰਜਾਬੀ ਵਾਲਾ ਸਪੈਲਿੰਗ ਕਿਹੜਾ ਹੈ। ਤਾਂ ਇਹ ਜਿਹੜਾ ਦੋਸਤੋ ਸ਼ੁੱਕਰਵਾਰ ਪਾਇਆ ਹੋਇਆ ਹੈ, ਬਿਲਕੁਲ ਸਹੀ ਪਾਇਆ ਹੋਇਆ ਹੈ, ਠੀਕ ਹੈ। ਤਾਂ ਆਪਸ਼ਨ ਡੀ ਜਿਹੜਾ ਹੈ ਇਹ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ, ਠੀਕ ਹੈ। ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਦੇ ਵੱਲ। ਤੇ ਨੈਕਸਟ ਕੁਐਸਚਨ ਦੇ ਵਿੱਚ ਦੋਸਤੋ ਆਪਣੇ ਤੋਂ ਸ਼ਨੀਵਾਰ ਦਾ ਸਹੀ ਸਪੈਲਿੰਗ ਪੁੱਛਿਆ ਗਿਆ ਹੈ। ਤਾਂ ਆਪਸ਼ਨਾਂ ਦੇ ਅਕੋਰਡਿੰਗ ਹੀ ਬਾਈ ਤੁਸੀਂ ਜਵਾਬ ਦੇਣਾ ਹੈ, ਠੀਕ ਹੈ। ਸ਼ਨੀਵਾਰ ਦਾ ਸਹੀ ਸਪੈਲਿੰਗ ਆਪਸ਼ਨ A ਹੋਏਗਾ, B ਹੋਏਗਾ, C ਹੋਏਗਾ ਜਾਂ D ਹੋਏਗਾ। ਫਟਾਫਟ ਸਾਰੇ ਜਵਾਨ ਤੁਸੀਂ ਜਿੰਨੇ ਵੀ ਬਾਈ ਦੇਖ ਰਹੇ ਹੋ ਸਾਰੇ ਟਰਾਈ ਕਰੋ। ਤਾਂ ਸ਼ਨੀਵਾਰ ਦਾ ਦੋਸਤੋ ਜਿਹੜਾ ਸਹੀ ਸਪੈਲਿੰਗ ਆਪਣਾ ਬਣ ਜਾਏਗਾ ਜੀ ਆਪਸ਼ਨ ਡੀ ਤੇ ਜਿਹੜਾ ਸ਼ਨੀਵਾਰ ਵਾਲਾ ਸਪੈਲਿੰਗ ਲਿਖਿਆ ਹੋਇਆ ਹੈ, ਇਹ ਆਪਸ਼ਨਾਂ ਦੇ ਅਕੋਰਡਿੰਗ ਬਿਲਕੁਲ ਸਹੀ ਹੈ, ਠੀਕ ਹੈ। ਓਕੇ ਜੀ, ਚਲਦੇ ਆਪਾਂ ਨੈਕਸਟ ਕੁਐਸਚਨ ਦੇ ਵੱਲ। ਤੇ ਨੈਕਸਟ ਕੁਐਸਚਨ ਦੇ ਵਿੱਚ ਦੋਸਤੋ ਮੰਗਲਵਾਰ ਦਾ ਸਹੀ ਸਪੈਲਿੰਗ ਪੁੱਛਿਆ ਹੋਇਆ ਹੈ। ਦੱਸੋ ਫਟਾਫਟ ਮੰਗਲਵਾਰ ਦਾ ਸਹੀ ਸਪੈਲਿੰਗ ਕੀ ਹੋਏਗਾ। ਤਾਂ ਇੱਥੇ ਤਾਂ ਦੋਸਤੋ ਦੇਖੋ ਮੰਗਲਵਾਰਾ, ਠੀਕ ਹੈ, ਗਲਤ ਹੋ ਗਿਆ। ਇੱਥੇ ਮੰਗਲਵਾਰ ਦੇ ਲੱਲਾ ਦੇ ਪੈਰ ਦੇ ਵਿੱਚ ਬਿੰਦੀ ਪਾਈ ਹੋਈ ਹੈ, ਆ ਵੀ ਗਲਤ ਹੋ ਗਿਆ। ਇੱਥੇ ਗੱਗਾ ਦੇ ਪੈਰ ਦੇ ਵਿੱਚ ਬਿੰਦੀ ਪਾਈ ਹੋਈ ਹੈ, ਆ ਵੀ ਡਾਇਰੈਕਟਲੀ ਦੇਖਦੇ ਹੀ ਗਲਤ ਹੋ ਗਿਆ। ਤਾਂ ਆਪਸ਼ਨ ਬੀ ਬਚ ਗਿਆ ਜੀ ਬਿਲਕੁਲ ਸਹੀ। ਤਾਂ ਆਪਸ਼ਨ ਬੀ ਦੇ ਉੱਤੇ ਜਿਹੜਾ ਮੰਗਲਵਾਰ ਦਾ ਸਪੈਲਿੰਗ ਪਾਇਆ ਹੋਇਆ ਜੀ ਬਿਲਕੁਲ ਸਹੀ ਹੈ, ਠੀਕ ਹੈ। ਤੇ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਜੀ। ਨੈਕਸਟ ਜਿਹੜਾ ਕੁਐਸਚਨ ਹੈ ਬਈ ਇਸ ਦੇ ਵਿੱਚ ਪੁੱਛਿਆ ਗਿਆ ਜੀ ਰਵੀਵਾਰ, ਗੁਰੂਵਾਰ, ਸੋਮਵਾਰ ਤੇ ਮੰਗਲਵਾਰ, ਇਹਨਾਂ ਦੇ ਸਪੈਲਿੰਗ ਪਾਏ ਹੋਏ ਹੈ। ਤੁਸੀਂ ਦੱਸਣਾ ਹੈ ਕਿ ਪੰਜਾਬੀ ਵਿੱਚ ਕਿਹੜਾ ਸ਼ੁੱਧ ਰੂਪ ਦੇ ਵਿੱਚ ਪਾਇਆ ਹੋਇਆ ਹੈ। ਇਹ ਜਿਹੜੇ ਨਾਂ ਲਿਖੇ ਹੋਏ ਹੈ ਤੁਸੀਂ ਦੱਸਣਾ ਹੈ ਕਿ ਬਿਲਕੁਲ ਸਹੀ ਨਾਂ ਜਿਹੜਾ ਉਹ ਕਿਹੜਾ ਹੈ। ਤਾਂ ਇਹਦੇ ਵਿੱਚ ਦੋਸਤੋ ਜੇ ਤੁਸੀਂ ਦੇਖੋਗੇ ਤਾਂ ਸੋਮਵਾਰ, ਸੋਮਵਾਰ ਜਿਹੜਾ ਹੈ ਆ ਸਹੀ ਪਾਇਆ ਹੋਇਆ ਹੈ। ਤਾਂ ਦੋਸਤੋ ਹੁਣ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਤੇ ਨੈਕਸਟ ਜਿਹੜਾ ਕੁਐਸਚਨ ਤੁਸੀਂ ਦੇਖ ਰਹੇ ਹੋ ਬਈ ਇਸ ਦੇ ਵਿੱਚ ਸ਼ੁੱਕਰਵਾਰ ਦਾ ਸਹੀ ਸਪੈਲਿੰਗ ਤੁਹਾਡੇ ਤੋਂ ਪੁੱਛਿਆ ਗਿਆ ਤੇ ਬਹੁਤ ਹੀ ਧਿਆਨ ਨਾਲ ਤੁਸੀਂ ਜਵਾਬ ਦੇਣਾ ਹੈ, ਠੀਕ ਹੈ। ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਵੀ ਸ਼ੁੱਕਰਵਾਰ ਬਾਰੇ ਸਭ ਤੋਂ ਵੱਧ ਕੁਐਸਚਨ ਰਿਪੀਟ ਹੋਏ ਹੈ। ਤਿੰਨ ਕੁਐਸਚਨ ਤਾਂ ਇਦਾਂ ਦੇ ਮੈਂ ਦੇਖੇ ਡਿੱਟੋ ਹੀ ਰਿਪੀਟ ਹੋ ਗਏ, ਆਪਸ਼ਨਾਂ ਵੀ ਚੇਂਜ ਨਹੀਂ ਹੋਈ। ਬਟ ਦੋ ਕੁਐਸਚਨ ਮੈਂ ਇਦਾਂ ਦੇ ਦੇਖੇ ਪੰਜ ਛੇ ਪੇਪਰਾਂ ਦੇ ਵਿੱਚੋਂ ਕਿ ਉਹਨਾਂ ਦੇ ਆਪਸ਼ਨਾਂ ਦੇ ਵਿੱਚ ਥੋੜ੍ਹੀ ਜਿਹੀ ਹੇਰ ਫੇਰ ਕਰੀ ਗਈ ਸੀ। ਇੱਕ ਤਾਂ ਆਪਾਂ ਜੁੰਮੇ ਵਾਲਾ ਜਿਹੜਾ ਕੁਐਸਚਨ ਕਵਰ ਕਰਿਆ ਸੀ ਤੇ ਸੈਕਿੰਡ ਆ ਜਿਹੜਾ ਕੁਐਸਚਨ ਹੈ ਇਸ ਦਾ ਜਵਾਬ ਬਹੁਤ ਹੀ ਧਿਆਨ ਨਾਲ ਤੁਸੀਂ ਦੇਣਾ ਹੈ, ਠੀਕ ਹੈ। ਤੇ ਫਟਾਫਟ ਸਾਰੇ ਜਵਾਨ ਟਰਾਈ ਕਰੋ ਵੀ ਸਹੀ ਸਪੈਲਿੰਗ ਜਿਹੜਾ ਸ਼ੁੱਕਰਵਾਰ ਦਾ ਕੀ ਹੋਏਗਾ। ਤੇ ਆਪਸ਼ਨ ਦੇ ਵਿੱਚ ਬਾਈ ਸ਼ੁੱਕਰਵਾਰ ਦਾ ਸਹੀ ਸਪੈਲਿੰਗ ਤੁਸੀਂ ਲਿਖਣਾ ਹੈ, ਠੀਕ ਹੈ। ਤਾਂ ਸਹੀ ਜਵਾਬ ਕੀ ਹੋ ਜਾਏਗਾ ਜੀ? ਸਹੀ ਜਵਾਬ ਆਪਣਾ ਹੋਏਗਾ ਜੀ ਆਪਸ਼ਨ ਡੀ, ਠੀਕ ਹੈ। ਇਹ ਜਿੰਨੇ ਵੀ ਸ਼ੁੱਕਰਵਾਰ ਪਾਏ ਹੋਏ ਨਾ ਸਾਰਿਆਂ ਦੇ ਵਿੱਚ ਮਿਸਟੇਕ ਹੈ। ਇਹ ਜਿਹੜਾ ਅੱਧਕ ਹੈ ਬਾਈ ਇਹ ਸੱਸੇ ਦੇ ਉੱਤੇ ਪੈਣਾ ਸੀ, ਠੀਕ ਹੈ, ਕੱਕੇ ਦੇ ਉੱਤੇ ਨਹੀਂ ਪੈਣਾ ਸੀ। ਸੱਸੇ ਦੇ ਉੱਤੇ ਹੁੰਦਾ ਫਿਰ ਆਪਣਾ ਸਪੈਲਿੰਗ ਜਿਹੜਾ ਹੈ ਇਹ ਸਹੀ ਹੋ ਜਾਣਾ ਸੀ, ਠੀਕ ਹੈ। ਬਟ ਇਹ ਸਾਰੇ ਸਪੈਲਿੰਗ ਜਿਹੜੇ ਸ਼ੁੱਕਰਵਾਰ ਦੇ ਗਲਤ ਹੈ। ਸਹੀ ਸਪੈਲਿੰਗ ਆਪਾਂ ਪਹਿਲਾਂ ਵੀ ਕਵਰ ਕਰ ਚੁੱਕੇ ਹਾਂ, ਠੀਕ ਹੈ। ਤੇ ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਹਫਤੇ ਦੇ ਜਿੰਨੇ ਵੀ ਵਾਰ ਹੈ, ਠੀਕ ਹੈ, ਸਾਰਿਆਂ ਦੇ ਸਹੀ ਸਪੈਲਿੰਗ ਪੰਜਾਬੀ ਦੇ ਵਿੱਚ ਜ਼ਰੂਰ ਲਿਖਣੇ ਹੈ, ਕਿਉਂਕਿ ਇਸ ਦੇ ਨਾਲ ਹੀ ਤੁਹਾਡੀ ਪ੍ਰੈਕਟਿਸ ਹੋਏਗੀ ਤੇ ਇਸ ਦੇ ਨਾਲ ਹੀ ਬਾਈ ਤੁਹਾਡਾ ਇੱਕ ਨੰਬਰ ਜਿਹੜਾ ਹੈ ਉਹ ਪੱਕਾ ਹੋ ਜਾਏਗਾ। ਨੈਕਸਟ ਆਪਣਾ ਜਿਹੜਾ ਕੁਐਸਚਨ ਹੈ ਬਾਈ, ਇਸ ਦੇ ਵਿੱਚ ਇਹ ਜਿੰਨੇ ਵੀ ਨਾਂ ਦਿੱਤੇ ਹੋਏ ਹੈ, ਇਹਨਾਂ ਦੇ ਵਿੱਚੋਂ ਪੰਜਾਬੀ ਦੇ ਵਿੱਚ ਕਿਹੜਾ ਸ਼ੁੱਧ ਰੂਪ ਦੇ ਵਿੱਚ ਲਿਖਿਆ ਹੋਇਆ ਉਹ ਦੱਸਣਾ ਹੈ। ਦੱਸੋ ਬਾਈ, ਇਹਨਾਂ ਵਿੱਚੋਂ ਕਿਹੜਾ ਪੰਜਾਬੀ ਦੇ ਵਿੱਚ ਸ਼ੁੱਧ ਲਿਖਿਆ ਹੋਇਆ, ਤੁਸੀਂ ਫਟਾਫਟ ਦੱਸ ਦੇਣਾ ਕਮੈਂਟ ਬਾਕਸ ਦੇ ਵਿੱਚ। ਤੇ ਤੁਹਾਡੀ ਕੋਸ਼ਿਸ਼ ਆ ਰਹਿਣੀ ਚਾਹੀਦੀ ਹੈ ਵੀ ਤੁਸੀਂ ਪੰਜਾਬੀ ਦੇ ਵਿੱਚ ਹੀ ਉਹਨੂੰ ਟਾਈਪ ਕਰੋ, ਠੀਕ ਹੈ। ਬੁੱਧਵਾਰ ਸਹੀ ਹੈ, ਗੁਰੂਵਾਰ ਸਹੀ ਹੈ, ਦਸੰਬਰ ਸਹੀ ਹੈ ਜਾਂ ਮੰਗਲਵਾਰ ਸਹੀ ਹੈ। ਤਾਂ ਇੱਥੇ ਦੋਸਤੋ ਪੰਜਾਬੀ ਦੇ ਵਿੱਚ ਜਿੰਨੇ ਵੀ ਵਾਰ ਪਾਏ ਹੋਏ ਹੈ, ਇਹਨਾਂ ਦੇ ਵਿੱਚੋਂ ਬੁੱਧਵਾਰ ਬਿਲਕੁਲ ਸਹੀ ਪਾਇਆ ਹੋਇਆ ਹੈ, ਬਾਕੀ ਸਾਰਿਆਂ ਦੇ ਵਿੱਚ ਮਿਸਟੇਕ ਹੈ, ਠੀਕ ਹੈ। ਸੋ ਇਹ ਆਪਣੀ ਅੱਜ ਦੀ ਕਲਾਸ ਸੀ ਤੇ ਤੁਹਾਡਾ ਹੋਮਵਰਕ ਇਹ ਹੈ ਬਾਈ, ਵੀਡੀਓ ਐਂਡ ਤੋਂ ਬਾਅਦ ਹਫਤੇ ਦੇ ਸੱਤ ਦੇ ਸੱਤ ਵਾਰ ਤੁਸੀਂ ਪੰਜਾਬੀ ਦੇ ਵਿੱਚ ਸ਼ੁੱਧ ਪੰਜਾਬੀ ਦੇ ਵਿੱਚ ਲਿਖਣੇ ਹੈ, ਠੀਕ ਹੈ। ਸੋਮਵਾਰ ਤੋਂ ਲੈ ਕੇ ਤੇ ਸੰਡੇ ਤੱਕ ਸਾਰੇ ਤੁਸੀਂ ਲਿਖ ਦੇਣੇ ਹੈ ਤੇ ਇੱਕ ਸੌ ਇੱਕ ਪਰਸੈਂਟ ਗਰੰਟੀ ਹੈ, ਜੇ ਅੱਜ ਤੁਹਾਡਾ ਕੋਈ ਕੁਐਸਚਨ ਗਲਤ ਨਹੀਂ ਹੋਇਆ, ਜਾਂ ਇਹ ਕਹਿ ਲਓ ਵੀ ਹਫਤੇ ਦੇ ਸੱਤ ਵਾਰ ਦੇ ਸਪੈਲਿੰਗ ਤੁਹਾਨੂੰ ਸ਼ੁੱਧ ਪੰਜਾਬੀ ਵਿੱਚ ਆਉਂਦੇ ਹੈ, ਸ਼ੁੱਧ ਇੰਗਲਿਸ਼ ਵਿੱਚ ਆਉਂਦੇ ਹੈ, ਠੀਕ ਹੈ, ਤਾਂ ਤੁਹਾਡਾ ਇੱਕ ਨੰਬਰ ਹੈ ਜੀ ਪੱਕਾ। ਪਿੱਛੇ ਰਹਿ ਗਏ ਜੀ ਤੁਹਾਡੇ ਚੌਵੀ ਨੰਬਰ, ਕਿਉਂਕਿ ਕੋਈ ਵੀ ਪੇਪਰ ਤੁਸੀਂ ਪਿਛਲਾ ਚੱਕ ਕੇ ਦੇਖ ਲਿਓ, ਹਰ ਇੱਕ ਪੇਪਰ ਦੇ ਵਿੱਚ ਵਾਰ ਦਾ ਕੁਐਸਚਨ ਰਿਪੀਟ ਹੋਇਆ ਹੈ, ਨੈਕਸਟ ਪੇਪਰਾਂ ਵਿੱਚ ਵੀ ਹੋਏਗਾ, ਤਾਂ ਇੱਕ ਨੰਬਰ ਤੁਹਾਡਾ ਇੱਥੋਂ ਪੱਕਾ ਹੋ ਜਾਏਗਾ ਜੀ। ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਮੰਥ ਦੇ ਜਿਹੜੇ ਨਾਂ ਹੈ ਉਹ ਕਵਰ ਕਰਾਂਗੇ, then ਉਸ ਤੋਂ ਬਾਅਦ ਗਿਣਤੀ ਜਿਹੜੀ ਪੁੱਛੀ ਜਾਂਦੀ ਹੈ, ਕਦੇ ਪੌਣੇ ਛੇ, ਪੌਣੇ ਨੌ, ਪੌਣੇ ਨੌ ਵਾਲਾ ਕੁਐਸਚਨ ਤਾਂ ਬਹੁਤ ਹੀ ਜ਼ਿਆਦਾ ਰਿਪੀਟ ਹੋਇਆ, ਪੌਣੇ ਨੌ ਹੋ ਗਏ, ਸਵਾ ਨੌ ਹੋ ਗਏ, ਠੀਕ ਹੈ, ਇਸ ਤਰੀਕੇ ਦੇ ਪੌਣੇ ਛੇ ਹੋ ਗਏ, ਇਸ ਤਰੀਕੇ ਦੇ ਕੁਐਸਚਨ ਪੁੱਛੇ ਜਾਂਦੇ ਆ। ਸੋ ਨੈਕਸਟ ਉਹ ਵੀ ਟੌਪਿਕ ਆਪਾਂ ਬਹੁਤ ਹੀ ਛੇਤੀ ਕਵਰ ਕਰਾਂਗੇ। ਸੋ ਹੁਣ ਆਪਾਂ ਪੰਜਾਬੀ ਪੇਪਰ A ਦੀ ਕਲਾਸਾਂ ਕੰਟੀਨਿਊ ਕਰਾਂਗੇ ਤੇ ਪੰਜਾਬ ਜੀਕੇ ਦੇ ਹੋਰ ਜਿੰਨੇ ਵੀ ਕਲਾਸਾਂ ਹੋਏਗੀ ਦੋਸਤੋ, ਐਮਸੀਕਿਊ ਦੀ ਕਲਾਸਾਂ, ਉਹ ਆਪਣੇ ਬੇਸ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਊਗੀ, ਉਹ ਟੈਨਸ਼ਨ ਨਾ ਲਿਓ। ਤੇ ਜੇ ਹੁਣ ਇੱਥੇ ਵੀ ਟਾਈਮ ਜੇ ਬਚਿਆ ਤਾਂ ਇੱਥੇ ਵੀ ਕੋਸ਼ਿਸ਼ ਕਰਾਂਗੇ ਕਿ ਇੱਥੇ ਵੀ ਤੁਹਾਨੂੰ ਕਵਰ ਕਰਵਾ ਦਿੱਤੀ ਜਾਵੇ। ਬਾਕੀ ਹੁਣ ਆਪਾਂ ਟੌਪਿਕ ਦੇ ਹਿਸਾਬ ਦੇ ਨਾਲ ਕਲਾਸਾਂ ਜਿਹੜੀਆਂ ਕੰਟੀਨਿਊ ਕਰਾਂਗੇ, ਭਾਵੇਂ ਪੰਜਾਬ ਜੀਕੇ ਦੀ ਹੋਏ, ਭਾਵੇਂ ਆਪਣੇ ਪੰਜਾਬੀ ਪੇਪਰ A ਦੀ ਹੋਏ, ਠੀਕ ਹੈ। ਸੋ ਇਹ ਕਲਾਸਾਂ ਤੁਸੀਂ ਜ਼ਰੂਰ ਲਾ ਲਿਓ, ਇਸ ਦੇ ਨਾਲ ਕਾਫੀ ਹੱਦ ਤੱਕ ਤੁਹਾਡੀ ਹੈਲਪ ਜਿਹੜੀ ਹੋ ਜਾਏਗੀ ਤੇ ਪੱਚੀ ਨੰਬਰਾਂ ਤੱਕ ਤਾਂ ਤੁਸੀਂ ਆਰਾਮ ਨਾਲ ਪਹੁੰਚੋਗੇ। ਉਸ ਤੋਂ ਅੱਗੇ ਥੋੜ੍ਹਾ ਜਿਹਾ ਤੁਸੀਂ ਖੁਦ ਐਫਰਟ ਕਰੋਗੇ ਤਾਂ ਆਰਾਮ ਦੇ ਨਾਲ ਤੀਹ ਪੈਂਤੀ ਤੁਹਾਡਾ ਸਕੋਰ ਹੋ ਜਾਏਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਠੀਕ ਹੈ। ਤੇ ਜੇ ਆਪਣਾ ਕੋਈ ਤੁਸੀਂ ਪੰਜਾਬੀ ਪੇਪਰ A ਵਾਲਾ ਬੇਚ ਜੁਆਇਨ ਕਰਨਾ ਹੋਏ, ਠੀਕ ਹੈ, ਪੰਜਾਬ ਜੀਕੇ ਦਾ ਕਰਨਾ ਹੋਏ ਜਾਂ ਈ ਬੁੱਕ ਪੰਜਾਬ ਜੀਕੇ ਵਾਲੀ ਬਾਈ ਕਰਨੀ ਹੋਏ, ਤਾਂ ਤੁਸੀਂ ਸਿੱਧਾ ਹੀ ਪਲੇ ਸਟੋਰ ਤੋਂ ਪੰਜਾਬ ਸਟੱਡੀ ਗਰੁੱਪ ਨਾਂ ਦਾ ਆਪਣਾ ਜਿਹੜਾ ਐਪ ਆ ਬਈ ਡਾਊਨਲੋਡ ਕਰ ਲਿਓ। ਉਸ ਦੇ ਵਿੱਚ ਚਾਹੋ ਤਾਂ ਤੁਸੀਂ ਬੇਚ ਪਰਚੇਜ ਕਰ ਸਕਦੇ ਹੋ, ਠੀਕ ਹੈ, ਈ ਬੁੱਕ ਲੈ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਇਸ ਤੋਂ ਇਲਾਵਾ WhatsApp ਵਾਲਿਆਂ ਨੂੰ ਬੇਨਤੀ ਆ ਬਈ, ਸਾਰਾ ਦਿਨ ਤੁਸੀਂ ਜਿਹੜਾ ਅਗਲਿਆਂ ਦਾ ਦਿਮਾਗ ਨਾ ਖਾਇਆ ਕਰੋ। ਜੇ ਤੁਹਾਨੂੰ ਸੈਟੀਸਫਾਈ ਤੁਸੀਂ ਹੋ ਕੰਟੈਂਟ ਨਾਲ, ਜੇ ਤੁਹਾਨੂੰ ਲੱਗਦਾ ਵੀ ਤੁਸੀਂ ਬੁੱਕ ਲੈਣੀ ਹੀ ਹੈ, ਠੀਕ ਹੈ, ਕੰਟੈਂਟ ਤੁਸੀਂ ਆਪਣੇ ਕਲਾਸਾਂ ਦੇ ਵਿੱਚ ਦੇਖ ਲਿਆ। ਇਸ ਤੋਂ ਇਲਾਵਾ ਜਿਹੜਾ ਆਪਣਾ ਗਰੁੱਪ ਡੀ ਵਾਲਾ ਫ੍ਰੀ ਵਾਲਾ ਬੇਚ ਜਿਹੜਾ ਚੱਲ ਰਿਹਾ, ਟੈਲੀਗ੍ਰਾਮ ਤੇ ਗਰੁੱਪ ਚੱਲ ਰਿਹਾ ਆਪਣਾ, ਜਿਸ ਦੇ ਵਿੱਚ ਕਾਫੀ ਕੰਟੈਂਟ ਤੁਹਾਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਹੈ ਫ੍ਰੀ ਆਫ ਕੋਸਟ, ਉੱਥੇ ਤੁਸੀਂ ਦੇਖ ਲਿਆ ਤੇ ਸੈਟੀਸਫਾਈ ਹੋ ਗਏ, ਬੁੱਕ ਲੈਣੀ ਹੈ ਇੱਕ ਸੌ ਇੱਕ ਪਰਸੈਂਟ ਤਾਂ ਹੀ ਤੁਸੀਂ WhatsApp ਤੇ ਮੈਸੇਜ ਪਾਇਓ, ਨਹੀਂ ਤਾਂ ਬਾਈ ਬਹੁਤ ਜ਼ਿਆਦਾ ਸੌ ਡੇਢ ਸੌ ਤੋਂ ਉੱਤੇ ਡੇਲੀ ਦੇ ਮੈਸੇਜ ਹੋ ਜਾਂਦੇ ਆ ਤੇ ਸਾਰਿਆਂ ਦਾ ਜਵਾਬ ਦੇਣਾ ਪੋਸੀਬਲ ਨਹੀਂ ਹੁੰਦਾ। ਸਾਰੇ ਬੁੱਕ ਲਿਖ ਕੇ ਹੀ ਮੈਸੇਜ ਕਰਦੇ ਆ, ਸੋ ਸਾਰਿਆਂ ਦਾ ਜਵਾਬ ਪੋਸੀਬਲ ਨਹੀਂ ਹੁੰਦਾ। ਜੇ ਤੁਸੀਂ ਇੱਕ ਸੌ ਇੱਕ ਪਰਸੈਂਟ ਬੁੱਕ ਲੈਣੀ ਹੈ ਤਾਂ ਹੀ ਮੈਸੇਜ ਕਰਿਓ, ਠੀਕ ਹੈ। ਜੇ ਇਸ ਗੱਲ ਦਾ ਕਿਸੇ ਨੂੰ ਬਾਈ ਗੁੱਸਾ ਲੱਗਦਾ ਤਾਂ ਮਾਫ ਕਰਿਓ, ਬਟ ਕੀ ਹੁੰਦਾ, ਫਾਲਤੂ ਮੈਸੇਜ ਕਾਰਨ ਜਿਹੜੇ ਜੈਨੂਇਨ ਕੈਂਡੀਡੇਟ ਹੁੰਦੇ ਆ ਉਹਨਾਂ ਦਾ ਰਿਪਲਾਈ ਨਹੀਂ ਹੁੰਦਾ, ਠੀਕ ਹੈ। ਸੋ ਇਹ ਗੱਲ ਵਾਸਤੇ ਸਾਨੂੰ ਮਾਫ ਕਰਿਓ ਤੇ ਤੁਹਾਡਾ ਜੇ ਕੋਈ ਸਵਾਲ ਹੋਏ, ਡਾਊਟ ਹੋਏ, ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ, ਫ੍ਰੀ ਦੇ ਵਿੱਚ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਆਪਣਾ ਟੈਲੀਗ੍ਰਾਮ ਤੇ ਗਰੁੱਪ ਬਣਿਆ ਹੋਇਆ ਹੈ। ਬਿਨਾਂ ਸਪੇਸ ਤੁਸੀਂ ਟੈਲੀਗ੍ਰਾਮ ਤੇ ਲਿਖ ਦੇਣਾ ਜੀ ਪੰਜਾਬ ਗਰੁੱਪ ਡੀ, ਸਰਚ ਮਾਰ ਦਿਓ, ਪੰਜਾਬ ਸਟੱਡੀ ਗਰੁੱਪ ਵਾਲਾ ਲੋਗੋ ਵਾਲਾ ਤੁਹਾਡੇ ਸਾਹਮਣੇ ਜਿਹੜਾ ਗਰੁੱਪ ਆ ਜਾਏਗਾ, ਉਹਨੂੰ ਜੁਆਇਨ ਕਰ ਲਿਓ। ਉਸ ਦੇ ਵਿੱਚ ਤੁਹਾਡੇ ਵਾਸਤੇ ਕੁਇਜ਼ ਵਗੈਰਾ ਵੀ ਪਾਏ ਜਾਂਦੇ ਆ, ਇੰਪੋਰਟੈਂਟ ਡੇਟਾ ਦੇ ਸਕਰੀਨਸ਼ਾਟ ਪਾਏ ਜਾਂਦੇ ਆ, ਬੁੱਕ ਦੇ ਸਕਰੀਨਸ਼ਾਟ ਵੀ ਅਸੀਂ ਉਸ ਦੇ ਵਿੱਚ ਸ਼ੇਅਰ ਕਰਦੇ ਹਾਂ, ਠੀਕ ਹੈ। ਤਾਂ ਉਹ ਤੁਸੀਂ ਜੁਆਇਨ ਕਰਕੇ ਰੱਖ ਸਕਦੇ ਹੋ, ਉਸ ਦੇ ਨਾਲ ਵੀ ਤੁਹਾਡੀ ਕਾਫੀ ਹੈਲਪ ਜਿਹੜੀ ਹੈ ਹੋ ਜਾਏਗੀ। ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਜਵਾਬ ਹੋਏ ਬਾਈ ਕਮੈਂਟ ਕਰਕੇ ਪੁੱਛ ਲਿਓ ਤੇ ਆਪਾਂ ਮਿਲਾਂਗੇ ਫਿਰ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।